ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਪੜਾਂਗੇ ਸਟੋਰੀ ਇਸ਼ਕ ਇੱਕ ਸੁਪਨਾ ਦਾ ਅਗਲਾ ਭਾਗ। ਸਟੋਰੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਪਿਛਲੇ ਭਾਗ 'ਚ ਆਪਾਂ ਸੁਣ ਚੁੱਕੇ ਹਾਂ ਕਿ ਜੋਬਨ ਦੀ ਵੀਲਚੇਅਰ ਖਰਾਬ ਹੋ ਜਾਂਦੀ ਆ। ਗੁਰੀ ਤੇ ਇੰਦਰ ਉਹਨੂੰ ਨਾਲ ਲੈ ਕੇ ਵੀਲਚੇਅਰ ਵਾਲੀ ਮਕੈਨਿਕ ਵਾਲੀ ਦੁਕਾਨ ਤੇ ਲੈ ਕੇ ਗਏ, ਪਰ ਉੱਥੇ ਵੀਲਚੇਅਰ ਠੀਕ ਨਾ ਹੋਈ ਤੇ ਕੁਛ ਦਿਨ ਲੱਗਣੇ ਸੀ। ਇਸ ਲਈ ਗੁਰੀ ਦੁਕਾਨ ਤੋਂ ਜੋਬਨ ਲਈ ਇੱਕ ਹੋਰ ਵੀਲਚੇਅਰ ਲੈ ਕੇ ਆਉਂਦਾ ਹੈ। ਤਾਂ ਜੋਬਨ ਦੇਖ ਕੇ ਕਹਿਣ ਲੱਗਦੀ ਆ ਕਿ ਇਹਦੇ ਫੰਕਸ਼ਨ ਵੀ ਜ਼ਿਆਦਾ ਨੇ, ਮੈਨੂੰ ਤਾਂ ਇਹ ਕਾਫੀ ਮਹਿੰਗੀ ਲੱਗਦੀ ਆ, ਮੇਰੇ ਨਾਲੋਂ ਕਾਫੀ ਅਲੱਗ ਵੀ ਆ। ਹੁਣ ਅੱਗੇ ਪੜੋ। ਗੁਰੀ ਕਹਿਣ ਲੱਗਿਆ, ਤੂੰ ਮਹਿੰਗੀ ਸਸਤੀ ਦੀ ਫਿਕਰ ਨਾ ਕਰ, ਚੱਲ ਇਸ ਤੇ ਬੈਠ ਕੇ ਦਿਖਾ। ਪਤਾ ਜਦ ਅੰਕਲ ਨੂੰ ਮੈਂ ਤੇਰੇ ਬਾਰੇ ਦੱਸਿਆ ਤਾਂ ਉਹ ਕਹਿਣ ਲੱਗੇ, ਆਪਣੀ ਦੋਸਤ ਜੋਬਨ ਨੂੰ ਕਹੀਂ ਇਸ ਨੂੰ ਆਪਣੇ ਪਹਿਲੇ ਨੰਬਰ ਤੇ ਆਉਣ ਦੀ ਖੁਸ਼ੀ 'ਚ ਸਾਡੇ ਵੱਲੋਂ ਤੋਹਫ਼ਾ ਸਮਝ ਕੇ ਰੱਖ ਲੈ। ਜਦੋਂ ਅਸੀਂ ਤੇਰੀ ਦੂਜੀ ਚੇਅਰ ਠੀਕ ਕਰ ਦਿੱਤੀ ਤਾਂ ਸਾਨੂੰ ਆ ਵਾਪਸ ਮੋੜ ਕੇ ਆਪਣੇ ਵਾਲੀ ਲੈ ਜਾਈਂ। ਜੋਬਨ ਕਹਿਣ ਲੱਗੀ, ਪਰ ਮੈਨੂੰ ਤਾਂ ਇਹ ਚਲਾਉਣੀ ਹੀ ਨਹੀਂ ਆਉਂਦੀ। ਗੁਰੀ ਕਹਿਣ ਲੱਗਿਆ, ਇੰਦਰ ਤੂੰ ਪਹਿਲਾਂ ਜੋਬਨ ਨੂੰ ਉਠਾ ਉਠਾ ਕੇ ਚੇਅਰ ਤੇ ਬਿਠਾਉਣ 'ਚ ਮਦਦ ਕਰ, ਮੈਂ ਬਾਕੀ ਇਸ ਨੂੰ ਆਪੇ ਸਮਝਾ ਦਿੰਨਾ, ਚਲਾਉਣ ਨੂੰ ਇਹ ਗਾਹਾਂ ਜਹਾਜ਼ ਆ। ਫਿਰ ਇੰਦਰ ਨੇ ਗੁਰੀ ਦੀ ਮਦਦ ਨਾਲ ਜੋਬਨ ਨੂੰ ਚੱਕ ਕੇ ਵੀਲ ਚੇਅਰ ਤੇ ਬਿਠਾਉਣ ਮਗਰੋਂ ਉਸ ਨੂੰ ਫੰਕਸ਼ਨ ਸਮਝਾਉਣ ਲੱਗਾ। ਸਾਰਾ ਕੁਝ ਸਮਝਾਉਣ ਮਗਰੋਂ ਫਿਰ ਉਹ ਜੋਬਨ ਦੇ ਕੁਰਸੀ ਤੇ ਲੱਗੀਆਂ ਬੈਲਟਾਂ ਨੂੰ ਲਗਾਉਂਦੇ ਹੋਏ ਕਹਿਣ ਲੱਗਾ, ਹੁਣ ਤੂੰ ਦੇਖ ਅਸਲੀ ਜਾਦੂ। ਕਹਿ ਕੇ ਉਸਨੇ ਜਦ ਬਟਨ ਦੱਬਿਆ ਤਾਂ ਵੀਲ ਚੇਅਰ ਤੇ ਬੈਠੀ ਜੋਬਨ ਹੌਲੀ-ਹੌਲੀ ਕੁਰਸੀ ਤੇ ਆਕਾਰ ਬਦਲਣ ਕਰਕੇ ਖੜ੍ਹੀ ਹੋ ਗਈ। ਇਹ ਦੇਖ ਗੁਰੀ ਉਸਦੇ ਕੋਲ ਨੂੰ ਹੁੰਦੇ ਕਹਿਣ ਲੱਗਾ, ਦੇਖ ਤਾਂ ਜਰਾ ਹੁਣ ਉਧਰ ਸ਼ੀਸ਼ੇ ਸਾਹਮਣੇ 'ਚ ਤੂੰ ਹੈ ਕਿ ਨਹੀਂ ਮੇਰੇ ਹਾਣ ਦੀ, ਐਵੇਂ ਜਦ ਦੇਖੋ ਕਮਲ ਕੁੱਟਦੀ ਰਹਿੰਦੀ ਹੈ।
ਜਦ ਜੋਬਨ ਨੇ ਖੁਦ ਨੂੰ ਸਾਹਮਣੇ ਲੱਗੇ ਕਾਲੇ ਸ਼ੀਸ਼ੇ 'ਚ ਦੇਖਿਆ ਤਾਂ ਉਹ ਖੁਦ ਨੂੰ ਇੰਨੇ ਸਾਲਾਂ ਬਾਅਦ ਖੜ੍ਹੀ ਹੋਈ ਦੇਖ ਕੇ ਬਹੁਤ ਖੁਸ਼ ਹੋਈ। ਉਸ ਨੂੰ ਖੁਸ਼ ਹੁੰਦੀ ਦੇਖ ਕੇ ਗੁਰੀ ਕਹਿਣ ਲੱਗਾ, ਹੁਣ ਤੂੰ ਆਪਣੇ ਰੋਜ਼ਾਨਾ ਦੇ ਕੰਮ ਕਾਰ ਹੋਰ ਵੀ ਵਧੀਆ ਢੰਗ ਨਾਲ ਕਰ ਸਕਦੀ ਏਂ। ਇੰਦਰ, ਆ ਜਾ ਤੂੰ ਵੀ ਸਾਡੇ ਕੋਲ, ਅੱਜ ਤਿੰਨਾਂ ਦੋਸਤਾਂ ਦੀ ਇਕੱਠਿਆਂ ਦੀ ਫੋਟੋ ਲੈ ਲੈਂਦੇ ਹਾਂ, ਫਿਰ ਕੀ ਪਤਾ ਜ਼ਿੰਦਗੀ 'ਚ ਇਹ ਦੁਬਾਰਾ ਮੌਕਾ ਮਿਲੇ ਜਾਂ ਨਾ ਮਿਲੇ। ਫਿਰ ਜਦ ਜੋਬਨ ਇੰਦਰ ਦੇ ਜਦ ਇੰਦਰ ਜੋਬਨ ਦੇ ਕੋਲ ਆਈ ਤਾਂ ਗੁਰੀ ਕਹਿਣ ਲੱਗਾ, ਓਕੇ, ਤਿਆਰ ਹੋ ਫਿਰ ਜੋਬਨ? ਚਿਹਰੇ ਤੇ ਸਮਾਈਲ ਲੈ ਕੇ ਆ ਇੰਨੀ ਸੀਰੀਅਸ ਕਿਉਂ ਹੋਈ ਏ? ਜਦ ਫਿਰ ਜੋਬਨ ਮਾੜਾ ਜਿਹਾ ਮੁਸਕਰਾਈ ਤਾਂ ਗੁਰੀ ਨੇ ਆਪਣੀ ਤਿੰਨਾਂ ਦੀ ਸੈਲਫੀ ਲੈ ਲਈ। ਉਸ ਤੋਂ ਬਾਅਦ ਫਿਰ ਗੁਰੀ ਨੇ ਬਟਨ ਦਬਾਇਆ ਤੇ ਜੋਬਨ ਦੀ ਵੀਲ ਚੇਅਰ ਵਾਪਸ ਆਪਣੀ ਸੈਟਿੰਗ ਵਾਲੀ ਪੋਜੀਸ਼ਨ 'ਚ ਆ ਗਈ। ਉਸ ਤੋਂ ਬਾਅਦ ਫਿਰ ਉਹ ਦੁਕਾਨ 'ਚੋਂ ਜਦ ਬਾਹਰ ਆਏ ਤਾਂ ਜੋਬਨ ਕਹਿਣ ਲੱਗੀ, ਦੁਕਾਨਦਾਰ ਨੂੰ ਵੀਲ ਚੇਅਰ ਦੀ ਰਿਪੇਅਰ ਦੇ ਪੈਸੇ ਤਾਂ ਆਪਾਂ ਦਿੱਤੇ ਹੀ ਨਹੀਂ। ਗੁਰੀ ਕਹਿਣ ਲੱਗਿਆ, ਮੈਂ ਦੇ ਦਿੱਤੇ ਸੀ, ਬਾਕੀ ਦੇ ਉਹ ਕਹਿੰਦੇ ਸੀ ਜਦ ਤੁਹਾਡੀ ਚੇਅਰ ਠੀਕ ਹੋ ਜਾਵੇਗੀ ਉਦੋਂ ਦੇ ਦੇਣਾ। ਜੋਬਨ ਕਹਿਣ ਲੱਗੀ, ਗੁਰੀ, ਮੈਂ ਤੈਨੂੰ ਕੀ ਪਾਗਲ ਲੱਗਦੀ ਹਾਂ ਕਿ ਜੇ ਤੂੰ ਕਹੇਂਗਾ ਤੇ ਮੈਂ ਮੰਨ ਲਵਾਂਗੀ? ਅੱਜ ਕੱਲ੍ਹ ਲੋਕ ਕੰਮ ਕਰਨ ਤੋਂ ਪਹਿਲਾਂ ਪੈਸੇ ਮੰਗਦੇ ਆ, ਤੈਨੂੰ ਲੱਗਦਾ ਹੈ ਕਿ ਮੈਨੂੰ ਤਾਂ ਕੁਝ ਜਿਵੇਂ ਪਤਾ ਹੀ ਨਹੀਂ ਹੈ ਨਾ? ਗੁਰੀ ਕਹਿਣ ਲੱਗਾ, ਲੈ ਦੱਸ ਯਾਰ, ਇਸ ਵਿੱਚ ਪਤਾ ਨਾ ਪਤਾ ਹੋਣ ਵਾਲੀ ਕਿਹੜੀ ਗੱਲ ਆ? ਮੈਂ ਕਹਿ ਕਹਿ ਤਾਂ ਰਿਹਾ ਹਾਂ ਕਿ ਇਹ ਮੇਰੇ ਜਾਣ ਪਹਿਚਾਣ ਦੇ ਅੰਕਲ ਦੀ ਦੁਕਾਨ ਹੈ, ਤਾਂ ਕਰਕੇ ਉਹਨਾਂ ਨੇ ਪੈਸੇ ਨਹੀਂ ਲਏ। ਕਹਿ ਰਹੇ ਸੀ ਜਦ ਵੀਲ ਚੇਅਰ ਠੀਕ ਹੋ ਗਈ ਤਾਂ ਉਦੋਂ ਪੈਸੇ ਦੇ ਕੇ ਲੈ ਜਾਣਾ। ਜੇ ਨਹੀਂ ਯਕੀਨ ਆਉਂਦਾ ਤਾਂ ਆਪਾਂ ਮੇਰੇ ਨਾਲ ਚੱਲ ਕੇ ਉਹਨਾਂ ਤੋਂ ਪੁੱਛ ਲੈਂਦੇ ਹਾਂ। ਜੋਬਨ ਫਿਰ ਉਸ ਨੂੰ ਘੂਰਦੇ ਹੋਏ ਪੁੱਛਣ ਲੱਗੀ, ਸੱਚ ਦੱਸ ਕਿੰਨੇ ਪੈਸੇ ਦੇ ਕੇ ਆਇਆ ਤੂੰ ਅੰਦਰ? ਗੁਰੀ ਕਹਿਣ ਲੱਗਿਆ, ਇੱਕ ਹਜ਼ਾਰ। ਫਿਰ ਜੋਬਨ ਆਪਣਾ ਪਰਸ ਫਰੋਲਦੇ ਹੋਏ ਕਹਿਣ ਲੱਗੀ, ਆ ਫੜ ਪੰਜ ਸੌ, ਬਾਕੀ ਦੇ ਮੈਂ ਤੈਨੂੰ ਕੱਲ੍ਹ ਦੇ ਦੇਵਾਂਗੀ। ਹੁਣ ਤੂੰ ਸਾਨੂੰ ਕਾਲਜ ਛੱਡ ਦੇ, ਛੁੱਟੀ ਦਾ ਟਾਈਮ ਹੋਣ ਵਾਲਾ ਹੈ। ਕਹਿ ਕੇ ਉਸ ਦੇ ਹੱਥ 'ਤੇ ਪੰਜ ਸੌ ਰੁਪਏ ਧਰ ਦਿੱਤੇ। ਇਹ ਦੇਖ ਗੁਰੀ ਇੰਦਰ ਵੱਲ ਦੇਖਣ ਲੱਗ ਪਿਆ ਤਾਂ ਉਸਨੇ ਵੀ ਆਪਣੇ ਮੋਢੇ ਚੱਕ ਕੇ ਉਸਨੂੰ ਇਸ ਬਾਰੇ ਆਪਣੇ ਵੱਲੋਂ ਕੁਝ ਵੀ ਕਹਿਣ ਤੋਂ ਮਨ੍ਹਾ ਕਰ ਦਿੱਤਾ। ਫਿਰ ਉਹ ਆਪਣੀ ਗੱਡੀ ਲੈ ਕੇ ਦੁਕਾਨ ਦੇ ਮੂਹਰੇ ਆਇਆ ਤੇ ਜੋਬਨ ਨੂੰ ਗੱਡੀ ਦੀ ਸੀਟ 'ਤੇ ਬਿਠਾ ਕੇ ਉਸ ਦੀ ਵੀਲ ਚੇਅਰ ਨੂੰ ਇਕੱਠੀ ਕਰਕੇ ਗੱਡੀ ਦੀ ਡਿੱਗੀ 'ਚ ਰੱਖ ਦਿੱਤਾ। ਉਸ ਤੋਂ ਮਗਰੋਂ ਉਹ ਸਾਰੇ ਜਾਣੇ।
ਕਾਲਜ ਵੱਲ ਨੂੰ ਚੱਲ ਪਏ। ਫਿਰ ਜਦ ਉਹ ਕਾਲਜ ਪਹੁੰਚੇ ਤਾਂ ਉਹਨਾਂ ਨੇ ਜੋਬਨ ਨੂੰ ਗੱਡੀ 'ਚੋਂ ਉਤਾਰ ਉਸਦੀ ਵੀਲਚੇਅਰ 'ਤੇ ਬਿਠਾਇਆ। ਉਸ ਤੋਂ ਮਗਰੋਂ ਉਹ ਬਿਨਾਂ ਕੁਝ ਕਹੇ ਜਾਂ ਬੋਲੇ ਹੀ ਉੱਥੋਂ ਚੁੱਪ ਕਰਕੇ ਚਲਾ ਗਿਆ। ਉਸਦੇ ਜਾਣ ਮਗਰੋਂ ਇੰਦਰ ਜੋਬਨ ਨੂੰ ਕਹਿਣ ਲੱਗੀ, ਜੋਬਨ ਯਾਰ ਇਹ ਤੂੰ ਚੰਗਾ ਨਹੀਂ ਕਰ ਰਹੀ ਉਸ ਗੁਰੀ ਦੇ ਨਾਲ। ਜੋਬਨ ਕਹਿਣ ਲੱਗੀ, ਕਿਉਂ ਇੰਦਰ, ਮੈਂ ਕੀ ਨਹੀਂ ਚੰਗਾ ਕਰ ਰਹੀ? ਇੰਦਰ ਨੇ ਫਿਰ ਕਿਹਾ, ਗੁਰੀ ਸਿਰਫ ਸਾਡੀ ਮਦਦ ਹੀ ਤਾਂ ਕਰ ਰਿਹਾ ਸੀ ਤੇ ਤੂੰ ਉਸਦੇ ਨਾਲ ਕਿੰਨਾ ਰੁੱਖਾ ਵਿਹਾਰ ਕਰ ਰਹੀ ਹੈ। ਜੋਬਨ ਕਹਿਣ ਲੱਗੀ, ਮੈਂ ਕੀ ਕੀਤਾ ਇੰਦਰ, ਸਿਰਫ ਉਸਦੇ ਪੈਸੇ ਹੀ ਵਾਪਸ ਕੀਤੇ ਆ। ਤੈਨੂੰ ਤਾਂ ਪਤਾ ਹੀ ਆ ਨਾ, ਮੈਨੂੰ ਐਵੇਂ ਦੀ ਮਦਦ ਵਗੈਰਾ ਕਿਸੇ ਤੋਂ ਲੈਣਾ ਬਿਲਕੁਲ ਪਸੰਦ ਨਹੀਂ ਹੈ। ਨਾਲੇ ਤੈਨੂੰ ਕੀ ਲੱਗਦਾ ਹੈ ਇੰਨੀ ਵੱਡੀ ਦੁਕਾਨ ਵਾਲਿਆਂ ਨੇ ਉਸ ਤੋਂ ਸਿਰਫ ਹਜ਼ਾਰ ਰੁਪਏ ਹੀ ਲਏ ਹੋਣੇ ਆ? ਇਹ ਵੀਲਚੇਅਰ ਤੇ ਬਹੁਤ ਮਹਿੰਗੀ ਹੈ। ਮੈਂ ਇਸ ਨੂੰ ਇੱਕ ਵਾਰੀ ਨੈੱਟ 'ਤੇ ਦੇਖਿਆ ਸੀ। ਗੁਰੀ ਨੇ ਸਾਨੂੰ ਝੂਠ ਬੋਲਿਆ। ਇੰਦਰ ਕਹਿਣ ਲੱਗੀ, ਫਿਰ ਇਹੀ ਗੱਲ ਤੂੰ ਉਦੋਂ ਉਸਦੇ ਮੂੰਹ 'ਤੇ ਕਿਉਂ ਨਹੀਂ ਪੁੱਛੀ? ਹੁਣ ਮੈਨੂੰ ਕਿਉਂ ਦੱਸ ਰਹੀ ਹੈ? ਜੋਬਨ ਕਹਿਣ ਲੱਗੀ, ਇੰਦਰ, ਉਹ ਮੈਨੂੰ ਪੂਰੀ ਗੱਲ ਦੱਸਦਾ ਕਦੋਂ ਆ? ਉਹ ਵੀ ਮੈਂ ਜਦ ਜ਼ੋਰ ਪਾ ਕੇ ਪੁੱਛਿਆ ਤਾਂ ਫਿਰ ਉਸਨੇ ਪੈਸਿਆਂ ਬਾਰੇ ਦੱਸਿਆ। ਇੰਦਰ ਕਹਿਣ ਲੱਗੀ, ਵੈਸੇ ਮੁੰਡੇ ਦਾ ਦਿਮਾਗ ਨੂੰ ਮੰਨਣਾ ਪਊ ਜੋਬਨ, ਅੱਜ ਗੱਲਾਂ ਗੱਲਾਂ 'ਚ ਹੀ ਉਹ ਤੈਨੂੰ ਗੱਲ ਸੁਣਾ ਗਿਆ। ਜੋਬਨ ਕਹਿਣ ਲੱਗੀ, ਕਿਉਂ, ਕੀ ਹੋਇਆ ਵਾ? ਇੰਦਰ ਕਹਿੰਦੀ, ਕਿਉਂ, ਤੂੰ ਧਿਆਨ ਹੀ ਨਹੀਂ ਦਿੱਤਾ ਜੋਬਨ, ਜਦ ਉਸਨੇ ਨਵੀਂ ਕੁਰਸੀ 'ਤੇ ਤੈਨੂੰ ਬੈਠੀ ਨੂੰ ਖੜ੍ਹੇ ਹੋਣ ਮਗਰੋਂ ਕਿਹਾ ਸੀ, ਹੁਣ ਦੇਖ ਖੁਦ ਨੂੰ ਸ਼ੀਸ਼ੇ 'ਚ, ਤੂੰ ਹੈ ਨਾ ਮੇਰੇ ਹਾਣ ਦੀ ਕਿ ਨਹੀਂ? ਜੋਬਨ ਕਹਿਣ ਲੱਗੀ, ਹਾਂ, ਉਸਨੇ ਏਦਾਂ ਕਿਹਾ ਸੀ ਇੰਦਰ? ਤੇ ਇੰਦਰ ਬੋਲੀ, ਤੇ ਹੋਰ ਕੀ, ਉੱਦਾਂ ਤਾਂ ਤੈਨੂੰ ਹਰ ਛੋਟੀ ਛੋਟੀ ਗੱਲ ਸੁਣ ਜਾਂਦੀ ਹੈ ਜੋਬਨ, ਅੱਜ ਤੂੰ ਇਹ ਗੱਲ ਕਿਉਂ ਨਹੀਂ ਸੁਣੀ? ਇੰਨੇ ਨੂੰ ਜੋਬਨ ਦੀ ਬੇਬੇ ਉਸ ਨੂੰ ਲੈਣ ਕਾਲਜ ਦੀ ਪਾਰਕਿੰਗ 'ਚ ਆ ਗਈ। ਜਦੋਂ ਗੱਡੀ 'ਚੋਂ ਉਤਰੀ ਤਾਂ ਜੋਬਨ ਦੀ ਵੀਲਚੇਅਰ ਵੇਖਦੇ ਹੋਏ ਕਹਿਣ ਲੱਗੀ, ਜੋਬਨ, ਤੇਰੀ ਵੀਲਚੇਅਰ ਕਿੱਥੇ ਆ? ਜੋਬਨ ਕਹਿਣ ਲੱਗੀ, ਮਾਮਾ ਜੀ, ਉਹ ਖਰਾਬ ਹੋ ਗਈ ਹੈ ਤੇ ਇਹ ਅਸੀਂ ਉਸ ਨੂੰ ਗੁਰੀ ਦੇ ਨਾਲ ਦੁਕਾਨ 'ਤੇ ਰਿਪੇਅਰ ਲਈ ਦੇ ਕੇ ਆਏ ਹਾਂ, ਤਾਂ ਕਿ ਉਹਨਾਂ ਨੇ ਕਿਹਾ ਇਸ ਦਾ ਕੋਈ ਪਾਰਟ ਖਰਾਬ ਹੈ, ਸਾਨੂੰ ਬਾਹਰੋਂ ਆਰਡਰ ਕਰਨਾ ਪਵੇਗਾ ਤੇ ਇਸ ਵਿੱਚ ਟਾਈਮ ਲੱਗ ਜਾਏਗਾ।
ਤਾਂ ਕਰਕੇ ਉਹਨਾਂ ਨੇ ਉਦੋਂ ਤੱਕ ਲਈ ਮੈਨੂੰ ਆਹ ਵੀਲ ਚੇਅਰ ਦਿੱਤੀ ਆ। ਬੇਬੇ ਕਹਿਣ ਲੱਗੀ, ਚੱਲ ਠੀਕ ਆ, ਹੋਰ ਇੰਦਰ ਬੇਟਾ ਤੂੰ ਦੱਸ ਕਿਵੇਂ ਆ? ਇੰਦਰ ਕਹਿਣ ਲੱਗੀ, ਹਾਂਜੀ ਆਂਟੀ ਜੀ, ਮੈਂ ਤਾਂ ਬਿਲਕੁਲ ਠੀਕ ਆ। ਚਲੋ ਮੈਂ ਤੁਹਾਡੀ ਮਦਦ ਕਰ ਦਿੰਨੀ ਆ ਜੋਬਨ ਨੂੰ ਗੱਡੀ 'ਚ ਬਿਠਾਉਣ ਲਈ। ਫਿਰ ਇੰਦਰ ਨੇ ਜੋਬਨ ਨੂੰ ਉਸਦੀ ਬੇਬੇ ਦੀ ਮਦਦ ਨਾਲ ਗੱਡੀ 'ਚ ਬਿਠਾਇਆ ਤੇ ਫਿਰ ਉਸਦੀ ਵੀਲ ਚੇਅਰ ਨੂੰ ਫੋਲਡ ਕਰਕੇ ਗੱਡੀ ਦੀ ਡਿੱਗੀ 'ਚ ਰੱਖ ਦਿੱਤਾ। ਫਿਰ ਇੰਦਰ ਨੂੰ ਜੋਬਨ ਨੇ ਬਾਏ ਕਿਹਾ ਤੇ ਦੋਵੇਂ ਮਾਵਾਂ ਧੀਆਂ ਆਪਣੇ ਘਰ ਨੂੰ, ਆਪਣੀ ਰਾਹ ਵੱਲ ਨੂੰ ਚੱਲ ਪਈਆਂ। ਉੱਧਰ ਗੁਰੀ ਜਦ ਆਪਣੇ ਘਰ ਪਹੁੰਚਿਆ ਤਾਂ ਉਹ ਹਮੇਸ਼ਾ ਵਾਂਗ ਆਪਣੀ ਮੰਮੀ ਕੋਲ ਸਿੱਧਾ ਹੀ ਆਪਣੇ ਕਮਰੇ 'ਚ ਚਲਾ ਗਿਆ। ਜਦ ਫਿਰ ਉਸਦੀ ਮੰਮੀ ਗੁਰੀ ਦੇ ਕਮਰੇ 'ਚ ਆਈ ਤਾਂ ਉਸਨੂੰ ਬੈੱਡ 'ਤੇ ਪਿਆ ਹੋਇਆ ਦੇਖ ਉਸਦੇ ਕੋਲ ਆ ਕੇ ਕਹਿਣ ਲੱਗੀ, ਕੀ ਹੋਇਆ ਬੇਟਾ ਜੀ, ਤੇਰੀ ਤਬੀਅਤ ਤੇ ਠੀਕ ਏ? ਗੁਰੀ ਉੱਠ ਕੇ ਬੈਠਦੇ ਹੋਏ ਕਹਿਣ ਲੱਗਾ, ਹਾਂਜੀ ਮੰਮੀ ਠੀਕ ਏ। ਤਾਂ ਫਿਰ ਗੁਰੀ ਦੀ ਮੰਮੀ ਨੇ ਕਿਹਾ, ਰੋਟੀ ਨਹੀਂ ਖਾਣੀ ਹੈਗੀ? ਗੁਰੀ ਕਹਿਣ ਲੱਗਿਆ, ਮੰਮਾ ਅੱਜ ਦਿਲ ਜਿਹਾ ਨਹੀਂ ਕਰਦਾ। ਫਿਰ ਗੁਰੀ ਦੀ ਮੰਮੀ ਨੇ ਪੁੱਛਿਆ ਵੀ ਅੱਜ ਦਿਲ ਕਿਉਂ ਨਹੀਂ ਕਰਦਾ ਹੈਗਾ, ਬਾਹਰੋਂ ਤਾਂ ਨਹੀਂ ਕੁਝ ਖਾ ਕੇ ਆਇਆ ਤੂੰ? ਤਾਂ ਭੁੱਖ ਇੱਕ ਮਿੰਟ ਵੀ ਨਹੀਂ ਸਹਾਰ ਸਕਦਾ ਤੂੰ ਤੇ। ਗੁਰੀ ਕਹਿਣ ਲੱਗਿਆ, ਨਹੀਂ ਬਸ ਮੰਮੀ, ਐਵੇਂ ਭੁੱਖ ਜਿਹੀ ਨਹੀਂ ਹੈਗੀ। ਗੁਰੀ ਦੀ ਮੰਮੀ ਕਹਿਣ ਲੱਗੀ, ਚੱਲ ਅੱਛਾ, ਮੈਨੂੰ ਇੱਕ ਗੱਲ ਤਾਂ ਦੱਸ, ਫਿਰ ਤੇਰੀ ਜੋਬਨ ਨਾਲ ਗੱਲ ਹੋਈ ਹੈ ਜਾਂ ਨਹੀਂ? ਗੁਰੀ ਕਹਿਣ ਲੱਗਿਆ, ਮੰਮਾ ਉਸਦਾ ਤਾਂ ਨਾਮ ਹੀ ਨਾ ਲਵੋ, ਹਰ ਵੇਲੇ ਬਸ ਉਹ ਮੇਰੇ ਨਾਲ ਲੜਨ ਨੂੰ ਕਾਹਲੀ ਰਹਿੰਦੀ ਹੈ। ਤਾਂ ਗੁਰੀ ਦੀ ਮੰਮਾ ਕਹਿਣ ਲੱਗੀ, ਲੈ ਕਿਉਂ, ਕੀ ਕੀਤਾ ਹੁਣ ਉਸਨੇ? ਗੁਰੀ ਕਹਿਣ ਲੱਗਿਆ, ਮੰਮਾ ਜੀ ਅੱਜ ਉਸਦੀ ਨਾ ਵੀਲ ਚੇਅਰ ਖਰਾਬ ਹੋ ਗਈ ਸੀ ਤੇ ਅਸੀਂ ਉਸ ਨੂੰ ਗੁਪਤਾ ਅੰਕਲ ਦੀ ਦੁਕਾਨ 'ਤੇ ਲੈ ਗਏ। ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਵੀਲ ਚੇਅਰ ਦੀ ਰਿਪੇਅਰ ਨਹੀਂ ਹੋ ਸਕਦੀ ਕਿਉਂਕਿ ਬਹੁਤ ਪੁਰਾਣਾ ਮਾਡਲ ਸੀ। ਤਾਂ ਮੈਂ ਅੰਕਲ ਜੀ ਨੂੰ ਕਹਿ ਕੇ ਇੱਕ ਨਵੀਂ ਵਾਲੀ ਵੀਲ ਚੇਅਰ ਖਰੀਦ ਲਈ ਤੇ ਉਸਦੇ ਸਾਰੇ ਪਲਾਸਟਿਕ ਕਵਰ ਉਤਾਰ ਕੇ ਮਾੜੇ ਮੋਟੇ ਗੰਦੇ ਹੱਥ ਪੈਰ ਲਗਾ ਕੇ ਉਸ ਨੂੰ ਖਰਾਬ ਜਿਹੀ ਕਰ ਦਿੱਤਾ ਤਾਂ ਕਿ ਉਹ ਦੇਖਣ ਨੂੰ ਬਿਲਕੁਲ ਵੀ ਨਵੀਂ ਨਾ ਲੱਗੇ। ਤੇ ਫਿਰ ਜੋਬਨ ਨੂੰ ਉਹ ਦੇ ਦਿੱਤੀ ਇਹ ਕਹਿ ਕੇ ਕਿ ਉਸਦੀ ਵੀਲ ਚੇਅਰ ਨੂੰ ਠੀਕ ਹੋਣ 'ਚ ਤਾਂ ਹਫ਼ਤਾ ਲੱਗ ਜਾਣਾ, ਸੋ ਉਦੋਂ ਤੱਕ ਆਹ ਤੇਰੀ ਆ। ਉਸਦੀ ਗੱਲ ਸੁਣ ਕੇ ਮੰਮੀ ਹੱਸਦੇ ਹੋਏ ਕਹਿਣ ਲੱਗੀ, ਤੇ ਫਿਰ ਪੁੱਤ ਇਸ ਦੇ ਵਿੱਚ ਗੁੱਸੇ ਹੋਣ ਵਾਲੀ ਦੱਸ ਕਿਹੜੀ ਗੱਲ ਆ?
ਗੁਰੀ ਕਹਿਣ ਲੱਗਿਆ, ਮੰਮਾ, ਜਦ ਅਸੀਂ ਦੁਕਾਨ ਤੋਂ ਬਾਹਰ ਆਏ ਤਾਂ ਜੋਬਨ ਮੈਨੂੰ ਕਹਿਣ ਲੱਗੀ ਕਿ ਪੈਸੇ ਕਿੰਨੇ ਲਏ ਆ ਦੁਕਾਨਦਾਰ ਨੇ। ਤਾਂ ਮੰਮਾ ਜੀ, ਮੈਂ ਉਹਨੂੰ ਬਹੁਤ ਸਮਝਾਇਆ ਕਿ ਪੈਸੇ ਦੁਕਾਨਦਾਰ ਅੰਕਲ ਜਾਣ ਪਹਿਚਾਣ ਦਾ ਹੋਣ ਕਰਕੇ ਉਹਨਾਂ ਨੇ ਨਹੀਂ ਲਏ। ਤਾਂ ਗੁੱਸੇ 'ਚ ਘੂਰਦੇ ਹੋਏ ਕਹਿਣ ਲੱਗੀ ਕਿ ਮੈਂ ਤੈਨੂੰ ਗੁਰੀ ਪਾਗਲ ਨਜ਼ਰ ਆਉਂਦੀ ਹਾਂ? ਅੱਜ ਕੱਲ੍ਹ ਬਿਨਾਂ ਪੈਸੇ ਲਏ ਭਲਾ ਦੀ ਕੌਣ ਕੰਮ ਕਰਦਾ? ਮੈਂ ਸਭ ਜਾਣਦੀ ਹਾਂ, ਸੱਚ ਦੱਸ ਕਿੰਨੇ ਪੈਸੇ ਲੱਗੇ ਆ? ਤਾਂ ਮੈਂ ਕਿਹਾ ਕਿ ਹਜ਼ਾਰ ਰੁਪਈਆ ਲੱਗਿਆ ਵਾ। ਤਾਂ ਮੰਮਾ ਤੁਹਾਨੂੰ ਪਤਾ, ਉਹਨੇ ਫਟਾਕ ਦੇਣੀ ਨਾ ਆਪਣੇ ਪਰਸ ਚੋਂ ਪੰਜ ਸੌ ਰੁਪਏ ਕੱਢ ਕੇ ਮੇਰੇ ਹੱਥ 'ਤੇ ਧਰਦੇ ਹੋਏ ਕਹਿਣ ਲੱਗੀ, ਹਾਲੇ ਤਾਂ ਮੇਰੇ ਕੋਲ ਨਾ ਐਨੇ ਹੀ ਨੇ ਤੇ ਬਾਕੀ ਦੇ ਮੈਂ ਤੈਨੂੰ ਕੱਲ੍ਹ ਦੇ ਦੇਵਾਂਗੀ। ਫਿਰ ਉਸ ਦੀ ਗੱਲ ਸੁਣ ਕੇ ਗੁਰੀ ਦੀ ਮੰਮੀ ਵੀ ਹੱਸਣ ਲੱਗ ਪਈ। ਆਪਣੀ ਮੰਮੀ ਨੂੰ ਹੱਸਦੇ ਹੋਏ ਦੇਖ ਕੇ ਗੁਰੀ ਕਹਿਣ ਲੱਗਾ, ਮੰਮਾ, ਮੈਂ ਤੁਹਾਨੂੰ ਗੱਲ ਦੱਸ ਰਿਹਾ ਹਾਂ ਤੇ ਤੁਸੀਂ ਮੇਰੀ ਹਾਲਤ 'ਤੇ ਹੱਸ ਰਹੇ ਹੋ। ਉਸ ਦੀ ਗੱਲ ਸੁਣ ਕੇ ਉਸਦੀ ਮੰਮਾ ਕਹਿਣ ਲੱਗੀ, ਕਾਕਾ ਜੀ, ਸਾਡੀ ਘੂਰ ਨੂੰ ਤਾਂ ਤੂੰ ਕਦੇ ਛੇਤੀ ਸੀਰੀਅਸ ਲੈਂਦਾ ਹੀ ਨਹੀਂ, ਤੇ ਜੋਬਨ ਨੇ ਤੈਨੂੰ ਮਾੜਾ ਜਿਹਾ ਗੁੱਸੇ ਨਾਲ ਕੀ ਘੂਰਿਆ ਤੇ ਤੇਰੀ ਆਹ ਹਾਲਤ ਹੋ ਗਈ ਹੈ ਕਿ ਤੂੰ ਇੰਨੀ ਛੇਤੀ ਰੋਣ ਹਾਕਾ ਹੋ ਕੇ ਬੈਠ ਗਿਆ ਏਂ। ਹਾਲੇ ਤਾਂ ਪੁੱਤਰ ਜੀ ਸ਼ੁਰੂਆਤ ਹੋਈ ਹੈ। ਮੈਂ ਤੈਨੂੰ ਕਿਹਾ ਸੀ ਨਾ ਕਿ ਜੋਬਨ ਵਰਗੀ ਕੁੜੀ ਨੂੰ ਮਨਾਉਣਾ ਆਸਾਨ ਕੰਮ ਨਹੀਂ, ਉਸਦਾ ਦਿਲ ਜਿੱਤਣਾ ਆਸਾਨ ਨਹੀਂ ਹੈ। ਚੱਲ ਇਹ ਸਭ ਛੱਡ, ਤੂੰ ਮੈਨੂੰ ਇੱਕ ਗੱਲ ਦੱਸ, ਜੇ ਜੋਬਨ ਨਾ ਮੰਨੀ ਤਾਂ ਤੂੰ ਫਿਰ ਕੀ ਕਰੇਂਗਾ? ਗੁਰੀ ਕਹਿਣ ਲੱਗਿਆ, ਮੰਮਾ ਜੀ, ਤੁਸੀਂ ਕਿਹੜਾ ਪਾਪਾ ਨਾਲ ਵਿਆਹ ਕਰਵਾਉਣ ਨੂੰ ਛੇਤੀ ਮੰਨੇ ਸੀ? ਆ ਪਤਾ ਕਿੰਨਾ ਚਿਰ ਤੁਸੀਂ ਉਹਨਾਂ ਨੂੰ ਵਿਆਹ ਦਾ ਲਾਰਾ ਲਗਾਇਆ ਸੀ। ਤਾਂ ਗੁਰੀ ਦੀ ਮੰਮੀ ਕਹਿਣ ਲੱਗੀ, ਅੱਛਾ ਜੀ, ਤਾਂ ਹੁਣ ਤੁਸੀਂ ਸਾਡੀ ਗੱਲ ਫੜ ਲਈ ਹੈਂ। ਵੈਸੇ ਵੀ ਤੇਰੇ ਨਾਨਾ ਹੁਣੀ ਨਹੀਂ ਮੰਨ ਰਹੇ ਸੀ। ਉਹ ਕਹਿੰਦੇ ਸੀ ਮੁੰਡਾ ਤਾਂ ਹਾਲੇ ਡਾਕਟਰੀ ਦੀ ਪੜ੍ਹਾਈ ਕਰਦਾ ਏ, ਐਵੇਂ ਕਿਵੇਂ ਅਸੀਂ ਆਪਣੀ ਕੁੜੀ ਉਸ ਨਾਲ ਤੋਰ ਦਈਏ ਜਿਸ ਨੇ ਹਾਲੇ ਆਪਣੇ ਪਿਓ ਦੀ ਜੇਬ 'ਚੋਂ ਹੱਥ ਨਹੀਂ ਕੱਢਿਆ। ਭਲਾ ਉਹ ਸਾਡੀ ਧੀ ਦਾ ਹੱਥ ਕਿਵੇਂ ਫੜ ਸਕੇਗਾ? ਗੁਰੀ ਕਹਿਣ ਲੱਗਿਆ, ਮੰਮਾ ਜੀ, ਮੈਂ ਵੀ ਤੁਹਾਡਾ ਹੀ ਪੁੱਤ ਹਾਂ। ਜੋਬਨ ਇੱਕ ਦਿਨ ਵਿਆਹ ਕੇ ਤਾਂ ਇਸੇ ਘਰ ਵਿੱਚ ਹੀ ਆਏਗੀ, ਇੰਨਾ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ।
ਇੱਕ ਮੁੰਡਾ ਹਮੇਸ਼ਾ ਇਹੋ ਜਿਹੀ ਹੀ ਕੁੜੀ ਤਾਂ ਭਾਲਦਾ ਏ ਜਿਸ ਵਿੱਚ ਉਸ ਨੂੰ ਆਪਣੀ ਮਾਂ ਦੀ ਝਲਕ ਦਿਖਾਈ ਦੇਵੇ, ਜੋ ਉਸ ਨੂੰ ਵਿਆਹ ਤੋਂ ਪਿੱਛੋਂ ਮਾਂ ਵਾਂਗੂ ਸਾਂਭ ਸਕੇ ਤੇ ਇੱਕ ਚੰਗੀ ਪਤਨੀ ਬਣ ਕੇ ਉਸ ਦੇ ਹਰ ਦੁੱਖ ਸੁੱਖ 'ਚ ਉਸ ਦਾ ਸਾਥ ਦੇਵੇ। ਇਹ ਸਭ ਗੱਲਾਂ ਮੈਨੂੰ ਜੋਬਨ 'ਚ ਨਜ਼ਰ ਆਉਂਦੀਆਂ ਨੇ ਮੰਮਾ। ਫਿਰ ਗੁਰੀ ਦੀ ਮੰਮੀ ਕਹਿਣ ਲੱਗੀ, ਮੇਰੀ ਇੱਕ ਗੱਲ ਦਾ ਧਿਆਨ ਰੱਖੀਂ ਪੁੱਤ, ਜੇ ਮੁਹੱਬਤ ਕੀਤੀ ਏ ਨਾ ਤਾਂ ਸਬਰ ਵੀ ਰੱਖੀਂ। ਬੇਟਾ, ਇਹ ਮੁਹੱਬਤ ਬੰਦੇ ਦਾ ਸਬਰ ਬਹੁਤ ਪਰਖਦੀ ਹੁੰਦੀ ਆ ਤੇ ਸਬਰ ਬਹੁਤ ਵੱਡੀ ਚੀਜ਼ ਹੁੰਦੀ ਏ, ਜੋ ਅੱਜ ਕੱਲ੍ਹ ਮੁਹੱਬਤ ਕਰਨ ਵਾਲੇ ਕਿਸੇ ਬਿਰਲੇ ਇਨਸਾਨ ਕੋਲ ਹੀ ਬਚੀ ਏ। ਅੱਛਾ, ਹੁਣ ਤੂੰ ਸੱਚੋ ਸੱਚ ਮੈਨੂੰ ਦੱਸ ਵੀ ਤੂੰ ਕਿੰਨੇ ਪੈਸੇ ਖਰਚੇ ਨੇ ਜੋਬਨ ਦੀ ਵੀਲ ਚੇਅਰ ਲੈਣ ਲਈ? ਗੁਰੀ ਕਹਿਣ ਲੱਗਿਆ, ਪੱਚੀ ਹਜ਼ਾਰ ਮੰਮਾ ਜੀ। ਤਾਂ ਗੁਰੀ ਦੀ ਮੰਮੀ ਕਹਿਣ ਲੱਗੀ, ਇੰਨੇ ਪੈਸੇ ਤੇਰੇ ਕੋਲ ਹੈਗੇ ਵੀ ਸੀ ਜਾਂ ਉਧਾਰ ਕਰ ਆਇਆ ਏਂ? ਗੁਰੀ ਫਿਰ ਆਪਣੀ ਮੰਮੀ ਨੂੰ ਉਹਨਾਂ ਦਾ ਕ੍ਰੈਡਿਟ ਕਾਰਡ ਦਿਖਾਉਂਦੇ ਹੋਏ ਕਹਿਣ ਲੱਗਾ, ਹਾਂਜੀ, ਕੁਝ ਯਾਦ ਆਇਆ ਮੰਮਾ ਜੀ? ਤਾਂ ਉਸਦੀ ਮੰਮੀ ਆਪਣਾ ਕ੍ਰੈਡਿਟ ਕਾਰਡ ਕ੍ਰੈਡਿਟ ਕਾਰਡ ਦੇਖਦੇ ਹੋਏ ਕਹਿਣ ਲੱਗੀ, ਹਾਂ, ਤੂੰ ਉਸ ਦਿਨ ਇਸ ਨੂੰ ਆਪਣੇ ਕੋਲ ਹੀ ਚੱਕੀ ਫਿਰਦਾ ਏਂ। ਮੈਂ ਇਸ ਨੂੰ ਸਾਰੇ ਘਰ 'ਚ ਲੱਭ ਲੱਭ ਕੇ ਕਮਲੀ ਹੋਈ ਪਈ ਹਾਂ। ਗੁਰੀ ਕਹਿਣ ਲੱਗਿਆ, ਮੰਮਾ ਭੁੱਲ ਗਏ ਤੁਸੀਂ? ਆਪ ਹੀ ਤਾਂ ਮੈਨੂੰ ਦਿੱਤਾ ਸੀ ਜਦ ਆਪਾਂ ਸ਼ਾਪਿੰਗ ਕਰਨ ਲਈ ਗਏ ਸੀ। ਫਿਰ ਮੈਂ ਵੀ ਘਰ ਆ ਕੇ ਤੁਹਾਨੂੰ ਵਾਪਸ ਕਰਨਾ ਭੁੱਲ ਗਿਆ ਤੇ ਤੁਸੀਂ ਵੀ ਨਹੀਂ ਪੁੱਛਿਆ ਕਦੇ। ਤਾਂ ਉਸਦੀ ਮੰਮੀ ਕਹਿਣ ਲੱਗੀ ਉਸਦੇ ਹੱਥੋਂ ਕਾਰਡ ਫੜਦੇ ਹੋਏ, ਚੱਲ ਠੀਕ ਏ, ਲਿਆ ਫੜਾ ਫਿਰ ਇਸ ਨੂੰ ਇੱਧਰ। ਬਸ ਅੱਜ ਆਹੀ ਤੁਹਾਡੀ ਗੱਲਬਾਤ ਹੋਈ ਹੈ? ਨਹੀਂ, ਮੈਂ ਤੁਹਾਡੇ ਲਈ ਕੁਝ ਹੋਰ ਵੀ ਲੈ ਕੇ ਆਇਆ, ਗੁਰੀ ਕਹਿਣ ਲੱਗਿਆ। ਤੇ ਗੁਰੀ ਆਪਣਾ ਫੋਨ ਚੱਕ ਕੇ ਉਸਦਾ ਲੌਕ ਖੋਲ੍ਹਦੇ ਹੋਏ ਕਹਿਣ ਲੱਗਿਆ, ਤੁਸੀਂ ਕਹਿੰਦੇ ਸੀ ਨਾ ਮੰਮਾ ਕਿ ਮੈਂ ਜੋਬਨ ਨੂੰ ਦੇਖਣਾ, ਆਹ ਦੇਖੋ, ਆਹ ਵਾ ਜੋਬਨ। ਉਸਦੀ ਮੰਮੀ ਗੁਰੀ ਦੇ ਹੱਥੋਂ ਫੋਨ ਲੈ ਕੇ ਆਪਣਾ ਚਸ਼ਮਾ ਸਹੀ ਕਰਦੇ ਹੋਏ ਕਹਿਣ ਲੱਗੀ, ਪੁੱਤ ਕੁੜੀ ਤਾਂ ਸੱਚੀ ਬਹੁਤ ਸੋਹਣੀ ਆ, ਤੁਹਾਡੀ ਦੋਵਾਂ ਦੀ ਜੋੜੀ ਵੀ ਬਹੁਤ ਜੱਚਦੀ ਆ, ਪਰ ਕਿਸਮਤ ਨੇ ਉਸ ਨਾਲ ਬਹੁਤ ਧੱਕਾ ਕੀਤਾ। ਆ ਕੀ ਉਮਰ ਆ ਉਮਰ ਆ ਹਾਲੇ ਉਸ ਵਿਚਾਰੀ ਦੀ, ਜੋ ਇੰਨਾ ਵੱਡਾ ਦੁੱਖ ਨੂੰ ਲੈ ਕੇ ਬੈਠੀ ਏ।
ਤੂੰ ਫਿਕਰ ਨਾ ਕਰੀਂ ਪੁੱਤਰ, ਬਸ ਸਾਫ਼ ਮਨ ਦੇ ਨਾਲ ਉਸ ਨੂੰ ਆਪਣਾ ਪਿਆਰ ਜਤਾਉਣ ਦੀ ਕੋਸ਼ਿਸ਼ ਕਰਦਾ ਰਹਿ। ਬਾਕੀ ਉਹ ਵਾਹਿਗੁਰੂ ਸਭ ਜਾਣੀ ਜਾਣ ਨੇ ਪੁੱਤ, ਉਹੀ ਸਭ ਕੁਝ ਠੀਕ ਕਰਨੇ ਵਾਲੇ ਨੇ। ਫਿਰ ਅਗਲੇ ਦਿਨ ਜਦ ਗੁਰੀ ਕਾਲਜ ਆਇਆ ਤਾਂ ਜੋਬਨ ਹੁਣਾਂ ਨੂੰ ਬੈਠੀਆਂ ਦੇਖ ਕੇ ਚੁੱਪ ਕਰਕੇ ਆਪਣੀ ਸੀਟ ਤੇ ਜਾ ਕੇ ਬੈਠ ਗਿਆ। ਦਿਨ ਬੀਤਣ ਲੱਗਾ ਸੀ, ਟੀਚਰ ਆਉਂਦੇ ਗਏ ਤੇ ਪੜ੍ਹਾ ਕੇ ਜਾਂਦੇ ਰਹੇ। ਜਦ ਹਾਫ ਟਾਈਮ ਹੋਇਆ ਤਾਂ ਜੋਬਨ ਨੇ ਉਸ ਨੂੰ ਇਸ਼ਾਰੇ ਨਾਲ ਬੁਲਾਇਆ ਤੇ ਫਿਰ ਆਪਣੇ ਪਰਸ ਚੋਂ ਪੰਜ ਸੌ ਰੁਪਏ ਕੱਢ ਕੇ ਗੁਰੀ ਦੇ ਮੂਹਰੇ ਰੱਖ ਦਿੱਤੇ। ਇਹ ਦੇਖ ਕੇ ਗੁਰੀ ਉੱਥੋਂ ਉੱਠ ਕੇ ਬਾਹਰ ਚਲਿਆ ਗਿਆ। ਇਹ ਸਭ ਕੁਝ ਦੇਖ ਕੇ ਜੋਬਨ ਕਹਿਣ ਲੱਗੀ, ਲੈ ਹੁਣ ਇਸ ਨੂੰ ਕੀ ਹੋਇਆ ਵਾ? ਮੈਂ ਪੈਸੇ ਹੀ ਵਾਪਸ ਕੀਤੇ ਆ, ਕਿਹੜਾ ਕੁਝ ਕਿਹਾ ਵਾ? ਆ ਉੱਪਰੋਂ ਜਿਹਾ ਉੱਪਰੋਂ ਅਜੀਬ ਜਿਹਾ ਮੂੰਹ ਬਣਾ ਕੇ ਚਲਿਆ ਗਿਆ। ਅੱਜ ਤੱਕ ਦੀ ਕਹਾਣੀ ਇੱਥੋਂ ਤੱਕ ਹੀ। ਕਹਾਣੀ ਪਾਠ ਵਧੀਆ ਲੱਗਿਆ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ੍ਰੀ ਅਕਾਲ ਜੀ।